ਸਾਵਧਨ ਹੋ ਜਾਓ ਕਿਉਂਕਿ ਕੱਜੇ ਨੌਜਵਾਨ ਨੇ ਨਵੀਂ ਕਾਰ ਤੇ ਵਿੱਚ ਸਕਿਉਰਟੀ ਲਿਆਂਦੀ ਸੀ ਤਾਂ ਅਚਾਨਕ ਸਕੂਟਰੀ ਨੂੰ ਅੱਖ ਲੱਗ ਜਾਂਦੀ ਹੈ ਕੋਲਾ ਬਣ ਜਾਂਦੀ ਹੈ ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਖਬਰ ਸੰਗਰੂਰ ਦੇ ਪਿੰਡ ਬਡਰੂਖਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਾਰ ਤੇ ਵਿੱਚ ਖੜੀ 2 ਮਹੀਨੇ ਪਹਿਲਾਂ ਨਵੀਂ ਸਕੂਟਰੀ ਲਿਆਂਦੀ ਸੀ ਤਾਂ ਮਿੰਟਾਂ ਦੇ ਵਿੱਚ ਸੜਕੇ ਸਫਾ ਹੋ ਚੁੱਕੀ ਐ ਨੌਜਵਾਨ ਦੇ ਵੱਲੋਂ ਦੱਸਿਆ ਗਿਆ ਕਿ ਉਹ ਕੰਮ ਤੋਂ ਕਰਾਇਆ ਸੀ ਤੇ ਕਰਦੇ ਵਿੱਚ ਸਕੂਟੀ ਜਦੋਂ ਖੜੀ ਕੀਤੀ ਤਾਂ ਰਾਤ ਨੂੰ ਅਚਾਨਕ ਸਕੂਟੀ ਨੂੰ ਪਿਆਨਕ ਅਕ ਲੱਗ ਜਾਂਦੀ ਐ ਮਿੰਟਾਂ ਦੇ ਵਿੱਚ ਕੋਲਾ ਇਹ ਜੜੀਆ ਸਕੂਟੀ ਬਣ ਚੁੱਕੀ ਆ ਕਿੰਨੀ ਪਿਆਨਕ ਕੀ ਕੋਲ ਪਈ ਵਾਸ਼ਿੰਗ ਮਸ਼ੀਨ ਵੀ ਪਿਗਲ ਜਾਂਦੀ ਐ ਕਿਹਾ ਜਾ ਰਿਹਾ ਕਿ ਬਿਜਲੀ ਦੀਆਂ ਤਾਰਾਂ ਦੇ ਨਾਲ ਚੁਲਤੀ ਹੈ ਤੇ ਜਿਸ ਤੇ ਨਾਲੇ ਭਿਆਨਕ ਅਗ ਲੱਗਤੀ ਹੈ ਰਾਤ ਸਮੇਂ ਕਰਤਵੀਚ ਇਹ ਘਟਨਾ ਵਾਪਰਦੀ ਹੈ 11 ਵਜੇ ਦਾ ਸਮਾਸੀ ਤੇ ਅਚਾਨਕ ਸਕੂਟੀ ਨੂੰ ਅਗ ਲੱਗ ਜਾਂਦੀ ਹੈ ਪਰਿਵਾਰ ਨੇ ਦੱਸਿਆ ਕਿ ਬੈਟਰੀਆਂ ਕੋਲੋਂ ਅਗ ਲੱਗਣ ਦੀ ਸ਼ਰਫਾਤ ਹੁੰਦੀ ਹੈ ਤੇ ਜਿਸ ਤੇ ਨਾਲ ਇਹ ਵੱਡਾ ਹਾਦਸਾ ਵਾਪਰਦਾ ਹਾਲਾਂਕਿ ਅਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਨਹੀਂ ਜਿਹੜਾ ਇਸ ਹਾਦਸੇ ਨੂੰ ਰੋਕ ਪਾਏ ਪੂਰੀ ਤਰ੍ਹਾਂ ਸੜਕੇ ਸਵਾਹ ਚੁੱਕੀ ਹੈ ਪੈਟਰੋਲ ਡੀਜ਼ਲ ਬਚਾਉਣ ਦੇ ਚੱਕਰ ਦੇ ਵਿੱਚ ਇਲੈਕਟ੍ਰਿਕ ਸਕੂਟਰੀ ਕਰਦੇ ਵਿੱਚ ਲਿਆਂਦੀ ਸੀ ਪਰ ਰਾਤੋਂ ਰਾਤ ਸਫਾ ਹੋ ਚੁੱਕੀ ਹੈ ਨੋਜਵਾਨ ਦੇ ਵੱਲ ਇਲਜ਼ਾਮ ਲਗਾਏਗੇ ਕਿ ਕੰਪਨੀ ਵਾਲੇ ਵੀ ਉਸ ਦਾ ਕੋਈ ਵੀ ਸਾਥ ਨਹੀਂ ਦੇ ਰਹੇ ਕੰਪਨੀ ਨੇ 2 ਸਾਲ ਦੀ ਹਾਲਾਂਕਿ ਗਰੰਟੀ ਵੀ ਦਿੱਤੀ ਸੀ ਪਰ ਕੋਈ ਵੀ ਮੁਆਵਜ਼ਾ ਕੰਪਨੀ ਦੇ ਵੱਲੋਂ ਨਹੀਂ ਦਿੱਤਾ ਕਿ ਆ ਬੇਹਦ ਦੇ ਪਰਿਵਾਰ ਪਰੇਸ਼ਾਨ ਨਜ਼ਰ ਆ ਰਹੇ ਇੱਕ ਵਾਰ ਤਸਵੀਰਾਂ ਦਾ ਰੁਕਾ ਲੈਂਦੇ ਆ ਤੇ ਸਾਰੀ ਹੱਟ ਬੀਤੀ ਬਿਆਨ ਕਰ دیا۔ ਪਰਿਵਾਰ ਨੇ ਕੀ ਕੁਝ ਕਿਹਾ ਉਹ ਵੀ ਸੁਣ ਲੈਣੇ ਆ। ਕੀ ਨਾਮ ਹੈ ਤੁਹਾਡਾ? ਰਣਜੀਤ ਸਿੰਘ ਨਾਮ ਆ ਜੀ। ਪਿੰਡ ਮੇਰਾ ਬਡਰੁਖਾ ਜੀ। ਰਾਦੇ ਪੌਣੇ 11 ਵਜੇ ਇਸ ਸਕੂਟਰ ਨੂੰ ਅੱਗ ਲੱਗੀ ਜੀ ਖੜੀ ਥੀ ਠੀਕ ਹੈ ਮੇਰਾ ਬੇਟਾ ਦੁਕਾਨ ਤੇ ਲੱਗਿਆ ਹੋਇਆ ਉਹ ਦੁਕਾਨਦਾਰ ਨੇ ਮੇਰੇ ਬੇਟੇ ਨੂੰ ਲੈ ਕੇ ਦਿੱਤੀ ਵੀ ਆਉ ਜਾਉ ਇਹ ਰਾਤ ਨੂੰ ਜਦੋਂ ਅੱਗ ਲੱਗੀ ਜੀ ਅਸੀਂ ਸਾਰਾ ਬੇੜਾ ਇਕੱਠਾ ਹੋ ਕੇ ਭਜਾਉਣ ਲੱਗੇ ਅੱਗ ਬੁਝੀ ਨਹੀਂ ਹੈਗੀ ਜੀ ਸਾਥੋਂ ਇੱਕ ਕੱਪੜੇ ਧੋਣ ਵਾਲੀ ਮਸ਼ੀਨਤੀ ਕੋਲੇ ਉਹਨੂੰ ਵੀ ਅੱਗ ਲੱਗੀ ਜੀ ਅੱਗ ਲੱਗਣ ਦਾ ਕਾਰਨ ਕੀ ਦੇਖਦੇ ਕੋਈ ਅੱਗ ਲੱਗਣ ਦਾ ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਾ ਜੀ ਜੀ ਤੋਂ ਖੜੀ ਐ ਅਸੀਂ ਪਏ ਆ ਅੰਦਰ ਸਾਨੂੰ ਵਿੜਕਾਈ ਕਰਦਿਆਂ ਨੂੰ ਵੀ ਆਪਣੇ ਕਾਸੇ ਨੂੰ ਬਾਹਰ ਅੱਗ ਲੱਗ ਰਹੀ ਐ ਅਸੀਂ ਬਾਹਰ ਨਿਕਲੇ ਜਦੋਂ ਦੇਖਿਆ ਵੀ ਸਕੂਟਰ ਨੂੰ ਅੱਗ ਲੱਗ ਰਹੀ ਐ ਇਹ ਸਕੂਟਰ ਹੀ ਕਾਰਨ ਸਾਡੀ ਮਸ਼ੀਨ ਨੂੰ ਵੀ ਅੱਗ ਲੱਗੀ ਕੱਪੜੇ ਤੇ ਜਿਹੜੇ ਉਹਦੇ ਵਿੱਚ ਪਾਏ ਹੋਏ ਪਾਉਣ ਵਾਲੇ ਉਹਨਾਂ ਨੂੰ ਵੀ ਅੱਗ ਲੱਗੀ ਹੋਰ ਵੀ ਸਾਡਾ ਕੋਈ ਹਸਤਾ ਹੋ ਸਕਦਾ ਸੀ ਜੇ ਗੁਮਾਂਢੀ ਨਾਲ ਇਕੱਠੇ ਹੁੰਦੇ ਲਾਭ ਜੀ ਅੱਛਾ ਲੋਕਾਂ ਨੇ ਕਿੰਨੇ ਕਿ ਲੋਕਾਂ ਨੇ ਬਚਾਈ ਲੋਕਾਂ ਤੋਂ ਕੱਟ ਜੀ 20-30 ਬੰਦੇ ਤੇ ਕੀ ਕੀ ਕੋਸ਼ਿਸ਼ ਕਰਦੇ ਤੁਸੀਂ ਅੱਗ ਬੁਝਾਉਣ ਵਾਸਤੇ ਅਸੀਂ ਮਿੱਟੀ ਪਾਈ ਜੀ ਤੇ ਪਾਣੀ ਪਾਗਾ ਪਾਣੀ ਤਾਂ ਜੀ ਇਧਰ ਮੋਟਰ ਚ ਗਈ ਉਹ ਸਾਨੂੰ ਚਲਾਉਣੀ ਮਿਲੀ ਨਹੀਂ ਅੱਗ ਬਾਈ ਤੇਜ਼ ਸੀ ਅੱਛਾ ਹਾਂ ਜੀ ਮੋਟਰ ਨੂੰ ਵੀ ਸਟਾਰਟਰ ਨੂੰ ਵੀ ਅੱਗ ਲੱਗੀ ਗਈ ਠੀਕ ਹੈ ਸਾਰਾ ਘਰ ਵੀ ਕਾਲਾ ਸਾਰਾ ਘਰ ਕਾਲਾ ਹੋਇਆ ਪਿਆ ਜੀ ਸਾਡੇ ਅੰਦਰ ਜਾਣ ਨੂੰ ਵੀ ਆਈ ਸੀ ਵੀ ਅੰਦਰ ਜਾਉ ਅੱਗ ਅੱਛਾ ਅਸਲ ਬੈਟਰੀਆਂ ਕਰਕੇ ਦੇਖਦੇ ਵੀ ਬੈਟਰੀਆਂ ਕਰਕੇ ਸ਼ਾਰਟ ਹਾਂ ਜੀ ਸਾਨੂੰ ਆਇਆ ਹੋ ਸਕਦਾ ਲੱਗਦੀ ਵੀ ਬੈਟਰੀਆਂ ਕਰਕੇ ਸ਼ਾਰਟ ਹੋਈ ਹੈ ਅੱਛਾ ਕਿੰਨਾ ਸਮਾਂ ਹੋਇਆ ਤੁਹਾਨੂੰ ਨਵੀਂ ਲਿਆਉਂਦੇ ਉਹਨਾਂ ਨੂੰ ਇਹਨੂੰ 2 ਮਹੀਨੇ ਹੋਏ ਨੇ ਜੀ ਦੁਕਾਨਦਾਰ ਨੇ ਦਵਾਈਤੀ ਵੀ ਚੱਲ ਬੇਟਾ ਆ ਜਾਂਦਾ ਵਗ ਜਾਂਦਾ ਇਸ ਤਰ੍ਹਾਂ ਕਰਕੇ ਗਰੀਬ ਬੰਦਿਆਂ ਜੀ ਸੀ ਮਜ਼ਦੂਰ ਬੰਦੇ ਆ 2 ਮਹੀਨੇ ਤੇ ਚੱਲ ਰਹੀ ਹੈ ਕੋਈ ਪ੍ਰੋਬਲਮ 2 ਮਹੀਨੇ ਤੇ ਚੱਲ ਰਹੀ ਹੈ ਕੋਈ ਪ੍ਰੋਬਲਮ ਨਹੀਂ ਆਈ ਉਹਦੇ ਰਾਤ ਨੂੰ ਪ੍ਰੋਬਲਮ ਕਾਇੀ ਇਹਨੂੰ ਅੱਛਾ ਤੁਸੀਂ ਹੁਣ ਕੰਪਨੀ ਨਾਲ ਗੱਲਬਾਤ ਕੀਤੀ ਹੈ ਜਿੱਥੇ ਦੀ ਇਹ ਹੈਗੀ ਕੰਪਨੀ ਵਾਲਿਆਂ ਜੀ ਇਹਨੇ ਕਰੀਤੀ ਆਪਣਾ ਹੈਪੀ ਨੇ ਦਵਾਈਤੀ ਇਹਨੇ ਗੱਲਬਾਤ ਕੀਤੀ ਤੇ ਉਹ ਜਵਾਬ ਦੇ ਗਏ ਜੀ ਸਰੇ ਆਮ ਕਹਿੰਦੇ ਸਾਡਾ ਕੋਈ ਹੋ ਨਹੀਂ ਇੱਥੇ ਚ ਠੀਕ ਕਹਿੰਦੇ ਕਹਿੰਦੇ ਅਸੀਂ ਕੁਝ ਨਹੀਂ ਜੀ ਮਾਫ ਚਾਹ ਦੇ ਸਕਦੇ ਅੱਛਾ ਹਾਂ ਜੀ ਤੁਸੀਂ ਕੰਮ ਕੀ ਕਰਦੇ ਅਸੀਂ ਦਿਹਾੜੀ ਕਰਦੇ ਆ ਜੀ ਮਜ਼ਦੂਰ ਬੰ ਇਹ ਤਾਂ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਜੀ। ਅਦਾ ਸਾਰਾ ਉਹ ਹੀ ਮਿਲਣਾ ਚਾਹੀਦਾ ਸਾਨੂੰ। ਵੀ ਕੰਪਨੀ ਜ਼ਿੰਮੇਵਾਰ ਕੰਪਨੀ ਜ਼ਿੰਮੇਵਾਰ ਹੋਣੀ ਚਾਹੀਦੀ ਚੀਜ਼ ਦੀ। ਮਲਕੀਤਕਾਰ ਉੱਚੀ ਬੋਲਣਾ ਕਿ ਨਾ ਮਲਕੀਤਕਾਰ ਜੀ। ਇਸ ਸਕੂਟੀ ਕੀ ਦੀ ਹੈ ਜੀ? ਇਹ ਮੇਰੇ ਬੇਟੀ ਦੀ ਹੈ ਜੀ। ਅੱਛਾ ਉਹ ਰਾਤ ਕੀ ਹਾਦਸਾ ਹੋਇਆ? ਕਿਸ ਤਰੀਕੇ ਨਾਲ ਅੱਗ ਲੱਗੀ ਇਹਨੂੰ? ਪਤਾ ਨਹੀਂ ਜੀ ਕਿਵੇਂ ਹੋਇਆ ਕਿਵੇਂ ਨਾ ਹੋਇਆ। ਬਸ ਜਦ ਮੈਂ ਜਾ ਕੇ ਆਈ ਮੈਂ ਦੇਖੀ ਇਹਨੂੰ ਅੱਗ ਲੱਗ ਰਹੀ ਸੀ। ਮੈਂ ਉਹਦੀ ਮਾਰ ਤੇ ਮੁੰਡੇ ਨੂੰ ਆਖਿਆ ਮਾਹ ਤੱਕ ਅੱਗ ਲੱਗ ਰਹੀ ਆ ਕਾਸੇ ਨੂੰ। ਉਹਨੇ ਉਹਦੀ ਉੱਠ ਕੇ ਦੇਖਿਆ ਜਦੋਂ ਤਾਂ ਮम्मी ਕਹਿੰਦਾ ਸਕੂਟਰੀਨ ਵਗ ਕਲ ਕਰੀ ਹੈ। ਹਾਂ ਉਹਦੇ ਅਸੀਂ ਸਾਰੇ ਉੱਠ ਕੇ ਬਝਾਉਣ ਲੱਗ ਗਏ। ਬਸ ਆ ਗੱਲ ਹੋਈ ਆ ਬਾਤ ਹੋਈ ਆ। ਕੱਬਰ ਕੇ ਉਸ ਟਾਈਮ ਪੂਰਾ। ਹਾਂ ਜੀ ਪੂਰਾ ਕਾਬਰ ਗਿਆ ਸੀ ਵਿਆਕੀ ਬਣ ਗਿਆ। ਕੀ ਬਣਿਆ ਇਹ? ਵਿਕਾਸ ਨੇ ਅੱਗ ਲੱਗ ਗਈ, ਕਿਵੇਂ ਲੱਗੀ? ਕੋਲੇ ਸੰਗਾ ਸਾਡੇ ਆ ਵੀ ਨਸਕਾਨ ਹੋਇਆ ਮੋਟਰਸਾਈਕਲ ਖਿੱਚਿਆ ਇੱਥੇ ਨਵਾਂ ਮੋਟਰਸਾਈਕਲ ਦੀ। ਨੁਕਸਾਨ ਹੋ ਗਿਆ ਤਾਂ। ਆ ਸਾਰੇ ਮੱਚ ਗਏ ਤਾਰਾ ਤੂਰਾ ਜੀਆਂ ਕੱਪੜੇ ਧੋਣ ਵਾਲੀਆਂ ਜਵਾਖਾਂ ਦੇ ਨਵੇਂ ਵਿਆਹ ਹੋਏ ਤੇ ਨਵੇਂ ਸੂਟ ਤੇ ਪਾਏ ਹੋਏ ਮਸ਼ੀਨ 'ਚ ਉਹ ਸਾਰੇ ਮੱਚ ਗਏ ਹਰ ਕਿਸੇ ਮਚਾਏ ਅੱਡ ਹਾਂ ਕਿਵੇਂ ਤੇ ਅਸੀਂ ਆਂਟੀ ਜਦੋਂ ਘਰੇ ਕੋਈ ਨਵਾਂ ਸੰਤ ਆਉਂਦਾ ਬੰਨੂ ਖੁਸ਼ੀ ਹੁੰਦੀ ਆ ਨਵੀਂ ਤੋਂ ਦੇ ਕੇ ਸਕੂਟੀ ਦੀ ਉਹ ਅੱਗ ਲੱਗ ਗਈ ਆ ਰੱਖ ਖੁਸ਼ੀ ਬਥੇਰੀ ਸੀ ਬਿਹੂਣਾ ਅੱਗ ਲੱਗ ਗਈ ਜਦੋਂ ਆਏ ਹੋ ਗਿਆ ਵੀ ਇਹਨੂੰ ਅੱਗ ਕਿਵੇਂ ਲੱਗੀ ਮੋਟਰ ਸਕੂਟਰੀ ਨੂੰ ਨਵੀਂ ਨੂੰ ਪੁਰਾਣੀ ਹੋਵੇ ਆਪਾਂ ਕਹਿ ਦਈਏ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕੰਪਨੀ ਵਾਲੇ ਸਾਫ਼ ਜਵਾਬ ਦੇਗੇ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿਵੇਂ ਜੀ ਕੰਪਨੀ ਵਾਲੇ ਤੁਹਾਨੂੰ ਕਹਿ ਗਏ ਸੀ ਕੁਝ ਨਹੀਂ ਦਿੰਦੇ ਹਾਂ ਜੀ ਉਹਨਾਂ ਨੇ ਕਹਤਾ ਕੁਝ ਨਹੀਂ ਦਿੰਦੇ ਇਹ ਦਵਾਈ ਨੇ ਹੈਪੀ ਨਹੀਂ ਦਵਾਈ ਆ ਜੀ ਹੁਣ ਤੁਸੀਂ ਕੀ ਚਾਹੁੰਦੇ ਹੋ ਜਿਹੜਾ ਨੁਕਸਾਨ ਆ ਤੁਹਾਡਾ ਹੁਣ ਨੁਕਸਾਨ ਜੀ ਹੁਣ ਸਾਨੂੰ ਸਾਨੂੰ ਵੀ ਪਤਾ ਹੈ ਅਸੀਂ ਗਰੀਬਨ ਤਾਂ ਵੀ ਕਿੱਥੋਂ ਲੈ ਲਾਂਗੇ ਹਨਾ ਮਸ਼ੀਨ ਆ ਉਹ ਖਰਾਬ ਹੋ ਗਈ ਸਾਡੀ ਠੀਮੇਸ ਹੋ ਗਈ ਮੱਚ ਗਈ ਹੁਣ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਠੀਕ ਹੈ ਸਕੂਟਰੀ ਤਾਂ ਮਿਲਣਾ ਚਾਹੀਦਾ ਸਾਨੂੰ ਮਸ਼ੀਨ ਮੱਚ ਗਈ ਉਹ ਵੀ ਮਿਲਣੀ ਚਾਹੀਦੀ ਆ ਅ ਭਾਜੀ ਕਿਸ ਤਰੀਕੇ ਨਾਲ ਉਹ ਜਿਹੜਾ ਨੁਕਸਾਨ ਹੋਇਆ ਇਹਨਾਂ ਦਾ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਭਾਈ ਜਿਹੜਾ ਨੁਕਸਾਨ ਹੋਇਆ ਨੁਕਸਾਨ ਤਾਂ ਦੇਖੋ ਮਿਲਣਾ ਚਾਹੀਦਾ ਜੀ ਇਹ ਵੀ ਗਰੀਬ ਬੰਦੇ ਨੇ ਜੀ ਜਦੋਂ ਮੈਂ ਇਹ ਮੁੰਡਾ ਮਤਲਬ ਕੰਮ ਕਰਦਾਗਾ ਮੈਂ ਉਹਨੂੰ ਲੈ ਕੇ ਦਿੱਤੀ ਸਕੂਟਰੀ ਵੀ ਚੱਲ ਕੋਈ ਗੱਲ ਨਹੀਂ ਵੀ ਥੋੜੇ ਥੋੜੇ ਕਰਕੇ ਮੈਨੂੰ ਪੈਸੇ ਕਟਵਾਈ ਚੱਲੀ ਇਹ ਕਹਿੰਦਾ ਜੀ ਵੀ ਉਹਨੂੰ ਮੈਂ ਸਕੂਟਰੀ ਦਵਾਈ ਸੀ ਜੀ ਇਹ ਤੇ ਹੁਣ ਆਪਾਂ ਇਹ ਚਾਹੁੰਦੇ ਵੀ ਦੇਖੋ ਉਹਦਾ ਵੀ ਗਰੀਬ ਦਾ ਕੋਈ ਨੁਕਸਾਨ ਨਾ ਹੋਵੇ ਜੀ ਆਪਾਂ ਨੂੰ ਇਹਦਾ ਜਿਹੜਾ ਵੀ ਮਾਮਜਾ ਹੈ ਇਹਨਾਂ ਨੂੰ ਦਵਾਇਆ ਜਾਵੇ ਕਿੰਨਾ ਸਮਾਂ ਹੋ ਗਿਆ ਸਕੂਟਰੀ ਨਵੀਂ ਲਈ ਨੂੰ ਸਕੂਟਰੀ ਨੂੰ 2 ਮਹੀਨੇ ਹੋ ਗਏ ਅੱਜ ਪੂਰੇ 15 ਦਿਨ ਨੂੰ ਲਈ ਸੀ ਜੀ ਅੱਛਾ ਤੁਸੀਂ ਬਿਲ ਬਿਲ ਸਾਰਾ ਕੁਝ ਤੁਹਾਡੇ ਕੋਲੇ ਹੈ ਹਾਂਜੀ ਹਾਂ ਬਿਲ ਮਿਲ ਲਵੇ ਹੈ ਜੀ ਤੇ ਕੰਪਨੀ ਨਾਲ ਕੀ ਗੱਲਬਾਤ ਕੀਤੀ ਤੁਸੀਂ ਕੰਪਨੀ ਨਾਲ ਗੱਲਬਾਤ ਕੀਤੀ ਸੀ ਜੀ ਫੋਨ ਤੇ ਉਹ ਕਹਿੰਦੇ ਇਹਦੇ ਵਿੱਚ ਸਾਡਾ ਕੋਈ ਕੋਹ ਨਹੀਂ ਹੈਗਾ ਅਸੀਂ ਕੁਝ ਨਹੀਂ ਇਹਦੇ ਦੇਣ ਦਾ ਰਹੇਗੇ ਤਾਂ ਹੁਣ ਤੁਸੀਂ ਮਾਮਜ਼ਾ ਵਾਂਗਰੂ ਕੰਪਨੀ ਤੋਂ ਹਾਂਜੀ ਹੁਣ ਅਸੀਂ ਸਾਨੂੰ ਕੰਪਨੀ ਤੋਂ ਮਾਮਜ਼ਾ ਦਵਾਇਆ ਜਾਵੇ ਜੀ ਵੀ ਇਹ ਵੀ ਬੰਦੇ ਦਿਹਾੜੀ ਦੇ ਪੇਅ ਵਾਲੇ ਨਹੀਂ ਜੀ ਇਹਨਾਂ ਨੂੰ ਵੀ ਜਦੂਤਤਾ ਸਭ ਕਾ